ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਰਾਤ ਦੇ 9 ਵੱਜ ਚੁੱਕੇ ਆ ਤੇ ਆਪਣੀ ਮਸ਼ੀਨ ਤੁਸੀਂ ਦੇਖ ਸਕਦੇ ਆ ਪੈਕ ਹੋ ਚੁੱਕੀ ਹੈ, ਬਿਲਕੁਲ ਡੱਬਾ ਬੰਦ ਮਸ਼ੀਨ ਆ ਔਰ ਆਪਣਾ ਬਿਲਕੁਲ ਜੈਨੂਅਨ ਕੰਮ ਆ। ਫੱਟੇ ਵਗੈਰਾ ਤੁਸੀਂ ਚੈੱਕ ਕਰ ਸਕਦੇ ਆ, ਦਿਖਾ ਓਏ, ਸਹੀ ਆ ਰਹੀ ਹੈ। ਮੈਨੂੰ ਪੱਗ ਬੰਨ੍ਹਣ ਦਾ ਵੀ ਦੇਖੋ ਟਾਈਮ ਨਹੀਂ ਲੱਗਿਆ। ਰਾਤ ਦੇ 9 ਵੱਜ ਗਏ ਤੇ ਹੁਣ ਡਿਲੀਵਰੀ ਵਾਸਤੇ ਟਰੱਕ ਆ ਚੁੱਕਿਆ। ਸਾਹਮਣੇ ਹਾਈਡਰਾ ਦਿਖਦਾ, ਵੀਡੀਓ 'ਚ ਆ ਰਿਹਾ ਹੈ ਹਾਈਡਰਾ, ਹਾਈਡਰਾ ਵਗੈਰਾ ਆ ਚੁੱਕਿਆ ਆ। ਮਕੈਨਿਕ ਖੜ੍ਹੇ ਆ ਆਪਣੇ ਔਰ ਇਹ ਵਿਚਾਰੇ ਸਵੇਰ ਦੇ ਲੱਗੇ ਹੋਏ ਆ। ਔਰ ਮੇਰਾ ਵੀ ਦੇਖੋ ਵੀ ਮਤਲਬ ਪੱਗ ਬੰਨ੍ਹਣ ਦਾ ਕਦਾ ਟਾਈਮ ਨਹੀਂ ਲੱਗਿਆ। ਆਪਾਂ ਬਹੁਤ ਜਿਹੜਾ ਔਰ ਕੰਮ ਜਿਹੜਾ ਆਪਣਾ ਬਿਲਕੁਲ ਜੈਨੂਅਨ, ਜ਼ੀਰੋ ਐਡਵਾਂਸ ਲਈਦਾ ਫੁੱਲੀ ਆਪਾਂ ਨੂੰ, ਕਿਉਂਕਿ ਕੌਨਫੀਡੈਂਸ ਆ ਆਪਣੀ ਚੀਜ਼ ਜੈਨੂਅਨ ਔਰ ਸਾਫ਼ ਔਰ ਜਾਏਗੀ ਔਰ ਫੁੱਲ ਆਪਾਂ ਜਿਹੜਾ ਉਹ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਆ ਵੀ ਠੀਕ ਆ, ਹੈ ਨਾ। ਔਰ ਕੈਸ਼ ਔਨ ਡਿਲੀਵਰੀ ਕੰਮ ਆ ਆਪਣਾ ਵੀ ਤੁਸੀਂ ਸਾਰੀ ਪੇਮੈਂਟ ਘਰੇ ਜਾ, ਕਿਉਂਕਿ ਇੰਟਰਨੈਟ ਦਾ ਟਾਈਮ ਔਰ 100 ਤਰ੍ਹਾਂ ਦੇ ਸਕੈਮ ਹੁੰਦੇ ਆ, ਹੈ ਨਾ। ਅਗਲੇ ਨੂੰ ਡਰ ਹੁੰਦਾ ਵੀ ਆਪਾਂ ਜੇ ਪੇਮੈਂਟ ਪਹਿਲਾਂ ਕਰਤੀ ਤਾਂ ਮੇਬੀ ਇਹ ਬੰਦਾ ਫੋਨ ਚੱਕੂ ਜਾਂ ਕੀ ਫਰੋਡ ਨਾ ਹੋ ਜੇ ਕੁਛ। ਤਾਂ ਆਪਣਾ ਜਿਹੜੀ ਆ ਕੈਸ਼ ਔਨ ਡਿਲੀਵਰੀ ਕੰਮ ਹੈਗਾ ਆ, ਤੁਸੀਂ ਪੇਮੈਂਟ ਘਰੇ ਆਏ ਕਰ ਸਕਦੇ ਆ ਜੀ। ਜਿੰਨਾਂ ਕੋਲੇ ਛੋਟੀਆਂ ਮਸ਼ੀਨਾਂ ਨਾ, ਜਿੱਦਾਂ ਊਸ਼ਾ ਵਗੈਰਾ ਦੀਆਂ, ਉਹ ਮੂਵ ਕਰਨਾ ਚਾਹੁੰਦੇ, ਕੰਮ ਹੈਗਾ ਆ ਵੀ ਵੱਡੀ ਮਸ਼ੀਨ 'ਤੇ ਜਿਹ 'ਚ ਜੁਆਇੰਟ ਵਗੈਰਾ ਨਾ ਮਿਲਾਉਣੇ ਪੈਣ, ਇੱਕੋ ਵਾਰੀ 'ਚ ਇੱਕ ਸੂਟ ਨਿਕਲ ਜੇ। ਜਿੱਦਾਂ ਇਹ ਆ, ਦੇਖੋ ਦਿਖਾ ਦੇ ਮਾੜਾ ਜਿਹਾ ਵੀ ਇਹ ਚਾਰ ਹੈੱਡ ਆ, ਚਾਰ ਹੈੱਡ ਮਤਲਬ ਦੋ ਸੂਟ ਕੱਢਦੀ ਆ। ਇੱਕ ਜਾਂ ਦੋ ਸੂਟਾਂ ਵਾਲੀ ਮਸ਼ੀਨ ਲੈਣੀ ਹੋਵੇ ਕਿਸੇ ਨੇ ਵੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਣੇ ਕੋਲੇ ਹਰੇਕ ਤਰ੍ਹਾਂ ਦੀ ਤੁਹਾਨੂੰ ਮਸ਼ੀਨ ਮਿਲੂਗੀ, ਇੱਕ ਸੂਟ ਵਾਲੀ, ਦੋ ਸੂਟ ਵਾਲੀ, ਸੱਤ ਹੈੱਡ ਵੀ ਮਿਲੂਗੀ, ਚਾਰ ਸੂਟ ਕੱਢਣ ਵਾਲੀ, ਤਿੰਨ ਸੂਟ ਕੱਢਣ ਵਾਲੀ, ਜਿੱਦਾਂ ਦੀ ਵੀ ਤੁਹਾਨੂੰ ਮਸ਼ੀਨ ਚਾਹੀਦੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਆਪਣਾ ਕੰਮ ਬਿਲਕੁਲ ਇੱਕ ਨੰਬਰ ਆ, ਕੈਸ਼ ਔਨ ਡਿਲੀਵਰੀ ਹੋ ਸਕਦਾ। ਔਰ ਤੁਸੀਂ ਜਿਹੜੀ ਮੈਂ ਤੁਹਾਨੂੰ ਕਹਿਣ ਲੱਗਾ ਸੀ, ਜਿਨ੍ਹਾਂ ਨੇ ਮੂਵ ਕਰਨਾ ਆ ਊਸ਼ਾ ਵਾਲੀ ਮਸ਼ੀਨ ਤੋਂ, ਤੇ ਉਹ ਬੰਦਾ ਵੀ ਆਪਾਂ ਨੂੰ ਮਸ਼ੀਨ ਵੀ ਵਿੱਚ ਕਟਵਾ ਸਕਦਾ। ਉਹ ਚਾਹੁੰਦੇ ਆ ਨਾ ਵੀ ਮੰਨ ਕੇ ਚਲੋ ਲੱਖ ਸਵਾ ਲੱਖ ਦੀ ਮਸ਼ੀਨ ਜੇ ਤੁਸੀਂ ਉਹ ਲਈ ਆ, ਉਸ ਤੋਂ ਬਾਅਦ ਤੁਸੀਂ ਵੱਡੀ ਲੈਣਾ ਚਾਹੁੰਦੇ ਆ ਤਾਂ ਉਹ ਤੁਹਾਡਾ ਲੱਖ ਸਵਾ ਲੱਖ ਜਿਹੜਾ ਘਰੇ ਪਿਆ ਮਿੱਟੀ ਹੋਊਗਾ, ਕਿਉਂਕਿ ਤੁਸੀਂ ਵੱਡੀ ਲੈ ਲਈ ਤਾਂ ਉਹਦਾ ਕੀ ਕਰੋਗੇ? ਤਾਂ ਉਹਦੇ ਲਈ ਆਪਾਂ ਆਪਸ਼ਨ ਤੁਹਾਨੂੰ ਦਿੱਤੀ ਹੋਈ ਆ ਵੀ ਤੁਸੀਂ ਉਹ ਮਸ਼ੀਨ ਸਾਨੂੰ ਵਿੱਚ ਦੇ ਸਕਦੇ ਆ। ਊਸ਼ਾ ਵਾਲੀ ਦਾ ਕਿਸੇ ਕੋਲੇ ਵੀ ਕੁਝ ਵੀ ਕਢਾਈ ਵਾਲੀ ਮਸ਼ੀਨ ਹੈ, ਜੇ ਉਹ ਬੰਦਾ ਚਾਹੁੰਦਾ ਵੀ ਇਹ ਹੁਣ ਮੈਂ ਇਹਦੇ 'ਤੇ ਲੱਖ ਸਵਾ ਲੱਖ ਰੁਪਏ ਇਨਵੈਸਟ ਕਰ ਚੁੱਕਾ ਆ ਤੇ ਮੈਂ ਹੁਣ ਵੱਡੀ 'ਤੇ ਮੂਵ ਹੋਣਾ ਚਾਹੁੰਦਾ, ਤਾਂ ਉਹ ਮਸ਼ੀਨ ਆਪਾਂ ਨੂੰ ਤੁਸੀਂ ਵਿੱਚ ਕਟਵਾ ਸਕਦੇ ਆ। ਕੈਸ਼ ਔਨ ਡਿਲੀਵਰੀ ਹੋਊਗਾ ਕੰਮ। ਸਾਰੀ ਫੀਸ ਤੁਸੀਂ, ਸਾਰੇ ਜਿਹੜੇ ਚਾਰਜਸ ਆ ਉਹ ਤੁਸੀਂ ਘਰੇ ਜਾਏ ਕਰਨੇ ਆ। ਆਪਣਾ ਕਿਸੇ ਵੀ ਤਰ੍ਹਾਂ ਦਾ ਕੁਛ ਨਹੀਂ, ਇਹ ਨਹੀਂ ਹੋਊਗਾ ਵੀ ਜਿੰਨੇ ਰੁਪਏ 'ਚ ਆਪਣੀ ਗੱਲ ਹੋ ਗਈ ਮਸ਼ੀਨ ਦੀ, ਉਸ ਤੋਂ ਬਾਅਦ ਇਹ ਨਹੀਂ ਹੋਊਗਾ ਇਸ 'ਤੇ GST ਲੱਗੂਗੀ ਜੀ, ਟਰਾਂਸਪੋਰਟ ਦਾ ਖਰਚਾ, ਆਪਾਂ ਸਾਰਾ ਕੁਛ ਇਨਕਲੂਡ ਕਰਕੇ ਬਿਲਕੁਲ ਸਾਫ਼ ਸੁਥਰਾ ਕੰਮ ਆ ਆਪਣਾ, ਕੋਈ ਉਲਾਂਭੇ ਵਾਲਾ ਕੰਮ ਨਹੀਂ। ਤੁਸੀਂ ਦੇਖ ਸਕਦੇ ਆ ਬਿਲਕੁਲ ਆਹ ਦੇਖੋ ਸਾਫ਼ ਸੁਥਰੀ ਮਸ਼ੀਨ ਮਿਲੂਗੀ। ਇਹਨਾਂ ਮਸ਼ੀਨਾਂ ਨੂੰ ਹੁੰਦਾ ਕੁਛ ਨਹੀਂ ਗਾ, ਲੱਕੜ ਦੇਖ ਸਕਦੇ ਹੋ ਤੁਸੀਂ, ਸਭ ਇੱਕ ਨੰਬਰ ਚੀਜ਼ ਹੋਊਗੀ। ਰੀਕੰਡੀਸ਼ਨ 'ਚ ਸਭ ਕੁਛ ਸਾਫ਼ ਸੁਥਰਾ ਹੋਏਗਾ। ਅਸੀਂ ਘੱਟੋ ਘੱਟ ਵੀ 2-3 ਦਿਨਾਂ ਦੇ ਲੱਗੇ ਹੋਏ ਹਾਂ ਤੇ ਸਾਨੂੰ ਟਰੱਕ ਨਹੀਂ ਮਿਲਿਆ। ਟਰੱਕਿੰਗ ਕਰਕੇ ਸਾਡੀ ਡਿਲੀਵਰੀ ਲੇਟ ਹੋ ਗਈ, ਡਿਲੀਵਰੀ ਲੇਟ ਹੋ ਗਈ, ਪਰ ਅਸੀਂ ਅਗਲੇ ਤੋਂ ਐਡਵਾਂਸ ਨਹੀਂ ਲਿਆ ਹੋਇਆ, ਤਾਂ ਉਹ ਅਗਲੇ ਨੂੰ ਟੈਨਸ਼ਨ ਨਹੀਂ ਵੀ ਮੈਂ ਐਡਵਾਂਸ ਪਾਇਆ ਹੋਇਆ ਸੀ, ਹੁਣ ਉਹ ਬੰਦਾ ਲੇਟ ਆ ਰਿਹਾ। ਹਾਲਾਂਕਿ ਅਸੀਂ ਇੱਦਾਂ ਹੋਣ ਨਹੀਂ ਦਿੰਦੇ ਗੇ ਵੀ ਜਦੋਂ ਅਗਲੇ ਨੂੰ ਕਹਿ ਤਾ ਆਪਾਂ ਉਸੇ ਟਾਈਮ ਮਤਲਬ ਪੁਆਇੰਟ ਟਾਈਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਹੁਣ ਸੀਜ਼ਨ ਦਾ ਟਾਈਮ ਆ, ਤਾਂ ਕਰਕੇ ਟਰੱਕ ਆ ਜਿਹੜੇ ਉਹ ਸਾਰੇ ਹੀ ਮਤਲਬ ਸੀਜ਼ਨ ਦੇ ਕਰਕੇ ਬੋਰੀਆਂ ਵਗੈਰਾ ਢੋਣ 'ਚ ਬਿਜ਼ੀ ਆ, ਹੈ ਨਾ। ਅਤੇ ਸੀਜ਼ਨ ਦੇ ਟਾਈਮ 'ਚ ਚਲੋ ਕਸਟਮਰ ਕੋਲ ਕੋਲ ਵੀ ਮਤਲਬ ਪੇਮੈਂਟ ਹੁੰਦੀ ਆ ਤਾਂ ਉਹਨਾਂ ਨੂੰ ਹੁੰਦਾ ਵੀ ਸੀਜ਼ਨ ਦੇ ਵਿੱਚ ਹੀ ਲੱਗੀ, ਤੇ ਸੀਜ਼ਨ ਦੇ ਵਿੱਚ ਟਰੱਕ ਵੀ ਬਹੁਤ ਔਖੇ ਮਿਲਦੇ ਆ, ਤੇ ਆਪਾਂ ਜਿਹੜੇ ਆ ਫਿਰ ਵੀ ਕੋਸ਼ਿਸ਼ ਕਰੀਦੀ ਆ।
ਆ ਬੂਮ ਬੈਕ ਕਰ, ਬੂਮ ਬੈਕ ਕਰ।
ਮੇਰੇ ਇਸ਼ਾਰੇ ਨੂੰ ਦੱਸਦੇ ਭਾਈ, ਹੌਲੀ ਕਰ, ਮੈਂ ਇਸ਼ਾਰਾ ਕਰੂੰਗਾ ਨਾ, ਹੌਲੀ ਕਰ, ਹੌਲੀ ਦੇਖ ਕੇ।
ਹੋਰ ਚੱਕ, ਹੋਰ ਚੱਕ, ਹੋਰ ਚੱਕ।
ਹੌਲੀ ਤਾਂ ਚੱਕ ਫਿਰ, ਹੌਲੀ ਹੋਰ। ਚੱਲ ਯੋਂਗੇ ਬੰਦਾ ਕੋਲ ਮੂੰਹ ਦੇ ਕਰਾ ਮਾੜੇ ਬਾਹਰ ਮਾੜੇ ਕੋਈ ਨਾ ਆਈ ਤੋਂ ਸਾਰੇ ਬੰਦੇ।
ਹੁਣ ਅੜਦਾ ਵੇਖੀ ਆ ਡੱਬਾ ਚੱਕਾਂਗੇ। ਮਾੜੀ ਹੋਰ ਖਿੱਚ ਲਾ, ਪਰ ਨਾ ਖਿੱਚ ਲਾਂਗੇ, ਹੋਰ ਮਾੜੀ ਹੁੰਦਾ ਖਿੱਚ ਲਾ ਬਸ।
ਮਸ਼ੀਨ।
ਚੱਕ ਲੂਗਾ।
ਮਾੜੇ ਕੱਟ ਬਸ ਚੱਕ
ਹੋਰ ਖਿੱਚ ਲਾ, ਹੋਰ ਖਿੱਚ ਲਾ, ਹੋਰ ਖਿੱਚ ਲਾ।
ਜੱਟਾ ਹੋਰ ਬਹੁਤ।
ਪਤਾ ਨਹੀਂ।
ਓਏ ਜਦੋਂ ਚੱਕੂਗਾ ਨਾ, ਉਧਰ ਨੂੰ ਝੁੱਲੂ ਯਾਰ ਕੰਧਾ ਲੱਗੂ ਹੈ, ਤੇ ਉਧਰ ਆ ਗਿਆ ਫੋਨ ਚੱਕ ਲਾ। ਉਹਦਾ ਬਹੁਤ ਹੋ ਗਿਆ, ਉਹ ਕਹਿੰਦਾ ਸੀ
ਉਹ ਕਿਵੇਂ ਕੰਮ ਸੀ?
ਉਹ ਕਹਿੰਦੀ ਸੀ ਕੋਈ ਗੱਲ ਨਹੀਂ ਸੀ, ਪਰ ਤੂੰ ਥੋੜਾ ਜਿਹਾ ਨਾ ਕਰ ਛੋਟਿਆ ਦੂਜਾ ਉਹਨੂੰ ਆਇਆ ਕਰ ਦਿੰਦਾ, ਉਹ ਮੇਰੇ ਵਰਗਾ ਸਾਰੀ ਕਰ ਦਿੰਦਾ। ਜਦ ਤੂੰ ਵੀ ਨਾ ਭਰਾ, ਉਹ ਤਾਂ ਸਾਰੀ ਫੋਨ ਲਾਈ ਹੋਈ ਤਾਂ ਨਾ ਹੀ ਇੱਧਰ ਤੂੰ ਵੀ ਆਇਆ ਨਾ, ਇੱਧਰ ਤਾਂ ਕਮਰੇ ਵਿੱਚ ਹੋ ਆਇਆ ਇੱਥੇ ਆ। ਪਹਿਲਾਂ ਦੂਜੀ ਹੋ
ਬੜੇ ਮਗਰ ਆਏ ਆਏ ਤੇ ਚੱਕਰ ਆ ਗਿਆ।
ਹੋਰ ਕੀ
ਹੁਣ ਛੱਡ ਕੇ ਦੁਨੀਆ ਚੱਲ ਸਕਦੇ।
ਦੇਖ ਲਓ ਕਿੰਨਾ ਰਿਸਕ ਰਹਿੰਦਾ, 1 ਰੁਪਈਏ ਦਾ ਕਸਟਮਰ ਤੇ ਬੋਝ ਨਹੀਂ ਆਉਂਦਾ। ਆ ਸਾਰਾ ਰਿਸਕ ਸਾਡਾ ਆ। ਕਿੱਦਾਂ ਇੱਟਾਂ ਦੇ ਉੱਪਰ 5-7 ਲੱਖ ਰੁਪਏ ਦੀ ਚੀਜ਼ ਝੂਲ ਰਹੀ ਆ, ਠੀਕ ਆ, ਤੇ ਸਾਰਾ ਰਿਸਕ ਹੁਣ ਕਸਟਮਰ ਨੂੰ ਤਾਂ ਬਿਲਕੁਲ ਸਾਫ਼ ਚੀਜ਼ ਚਾਹੀਦੀ ਹੈ। ਜੇ ਅਦਰਵਾਈਜ਼ ਕੁਝ ਵੀ ਖੁਦਾ ਨਾ ਖਾਸਤਾ ਹੁੰਦਾ ਤਾਂ ਸਰ ਆਪਣਾ ਦੇਖ ਲਓ ਕਿੰਨੀ ਉੱਪਰ ਝੂਲ ਰਹੀ, ਬੰਦੇ ਦਾ ਹੱਥ ਇਦਾਂ ਲਾ ਕੇ ਪਹੁੰਚੂਗਾ, ਮੰਨ ਲਓ ਅਪਰੋਕਸ 8-10 ਫੁੱਟ ਹਵਾ ਦੇ ਵਿੱਚ ਆ ਉਹ ਹਾਈਡਰਾ।
ਧੱਕਾ ਲਾ ਪਹਿਲਾਂ ਤਾਂ ਚੜਨਾ ਪਊਗਾ, ਇੱਥੋਂ ਪਹਿਲਾਂ ਧੱਕਾ ਲਾ।
ਹੋਰ ਆਉਣ ਦੇ, ਆਉਣ ਦੇ।
ਵਿੱਚ ਵੀ ਚੜ ਜਾ ਦੇ। ਤੂੰ ਵਿੱਚ ਚੜ ਜਾ ਭਰਾਵਾ, ਕਿਵੇਂ ਸੰਭਾਲੇਗਾ?
ਬਾਹਰ ਗਾਂਹ ਕਰ ਮਾੜੀ ਜੀ। ਨਹੀਂ, ਠੀਕ ਹੈ, ਬਾਹਰ ਆਉਣ ਦੇ ਬੂਮਾ।
ਚੱਲ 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 ਚੱਲ।
ਉਹ ਵਿੱਚ ਨਾ ਜੀ ਓਏ।
ਨਹੀਂ ਉਹਨਾਂ ਬਹੁਤ ਥਾਂ ਯਾਰ।
ਦੀ ਲੋੜ ਨਹੀਂ, ਆਪਾਂ ਮਿਰਜ਼ੇ ਸਾਹਿਬ ਵੇਚੀ ਚੱਲੀਏ।
ਜਿੱਧਰ ਦੀ ਮਰਜ਼ੀ ਚੱਲੋ,
ਮਿਰਜ਼ੇ ਸੇ
ਹੈ।
ਜਿੱਧਰ ਦੀ ਮਰਜ਼ੀ।
ਮਿਰਜ਼ੇ ਵਾਲੇ ਨੂੰ ਮਿਰਜ਼ੇ ਸੇ।
ਤੈਨੂੰ ਤਾਂ ਰਾਹ ਪਤਾ ਹੀ ਹੈ ਫਿਰ। ਤੇ ਉੱਤੋਂ ਨਾ ਚੜਾਉਣੇ ਆ। ਦੇਖੀ ਜੀ।
ਆਹ ਡਿੰਪੀ ਦੀਪ ਬੱਸ ਦੀ ਬੱਸਾਂ ਵਾਲਾ ਆ ਪੰਪ ਵੀ ਉਹਨਾਂ ਦਾ, ਆਹ ਗੱਡੀਆਂ ਵੀ ਉਹਨਾਂ ਦੀਆਂ ਖੜੀਆਂ ਉਹਦੇ ਦੀਪ ਵਾਲੇ।
ਕਿਹੜਾ ਨਹੀਂ ਲੱਗਦਾ ਇਹ ਕਿਹੜਾ ਜੱਟ ਬਣ। ਅੱਛਾ, ਉਹਦੀ ਹੈ।